ਪਿਆ। ਅਸੀਂ ਬਾਣੀ ਦੀ ਘੱਟ, ਆਪਣੀਆਂ ਗੱਲਾਂ ਦੀ ਜ਼ਿਆਦਾ ਜ਼ੋਰ ਲਾਉਂਦੇ ਹਾਂ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਆ ਵੀ ਮੈਂ ਵੀ ਇੱਕ ਬੰਦੇ ਨੂੰ ਮਾਫ ਨਹੀਂ ਕਰਦਾ, ਆਖੋ ਸਤਨਾਮ।
ਵਾਹਿਗੁਰੂ।
ਬਾਕੀਆਂ ਨੂੰ ਮਾਫੀ ਕਿਤੇ ਨਾ ਕਿਤੇ ਮਿਲ ਸਕਦੀ। ਪਾਪ ਸਭ ਤੋਂ ਵੱਡਾ ਮੇਰੀ ਨਿਗਾਹ ਵਿੱਚ ਕਿਹੜਾ ਕਰਦਾ ਬੰਦਾ? ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੀਏ, ਗੁਰੂ ਜੀ ਤੁਸੀਂ ਦੱਸੋ ਤੁਹਾਡੀ ਨਿਗਾਹ ਵਿੱਚ ਕਿਹੜਾ ਬੰਦਾ ਸਭ ਤੋਂ ਵੱਡਾ ਪਾਪ ਕਰਦਾ? ਗੁਰੂ ਗ੍ਰੰਥ ਸਾਹਿਬ ਦਾ ਬੋਲ ਪਤਾ ਕੀ ਹੈ? ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਇਹਦੇ ਅਰਥ ਕੀ ਨੇ? ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਜਿਨ੍ਹਾਂ ਤੈਨੂੰ ਪਾਲਿਆ, ਜਿਨ ਕੇ ਜਣੇ ਬਡੀਰੇ, ਜਣੇ ਮਤਲਬ ਜਨਮ, ਬਡੀਰੇ ਮਤਲਬ ਵੱਡੇ ਕੀਤਾ, ਤੁਮ ਹੋ, ਤੂੰ ਕਿੱਡਾ ਵੱਡਾ ਹੋ ਗਿਆ, ਪਰ ਤੂੰ ਉਹਨਾਂ ਲਈ ਕੀ ਕੀਤਾ? ਜਦੋਂ ਅੱਜ ਉਹ ਜਾਣ ਵੇਲੇ ਮੰਜੇ ਤੇ ਪਏ ਸੀ, ਕਹਿੰਦੇ ਸੀ ਪਾਣੀ ਦਾ ਘੁੱਟ ਦੇ ਦਿਓ, ਉਦੋਂ ਧਿਆਨ ਹੀ ਨਹੀਂ। ਜਦੋਂ ਕਹਿੰਦੇ ਸੀ ਮੈਨੂੰ ਬਾਥਰੂਮ ਤੱਕ ਲੈ ਚੱਲੋ, ਉਦੋਂ ਧਿਆਨ ਹੀ ਨਹੀਂ। ਕਹਿੰਦੇ ਇਹਨੂੰ ਬਿਰਧ ਆਸ਼ਰਮ ਛੱਡ ਆਓ, ਇਹ ਤੰਗ ਕਰਦਾ, ਪਰੇਸ਼ਾਨ ਕਰਦਾ। ਹੁੰਦੀਆਂ ਅੱਜ ਦੀਆਂ ਘਟਨਾਵਾਂ। ਇੱਧਰ ਨਹੀਂ ਜਾਣਾ, ਆਪਾਂ ਗੁਰੂ ਦੀ ਮੱਤ ਲੈ ਕੇ ਚੱਲਣਾ, ਕਿਉਂਕਿ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਸਾਡੀ ਅਕਲ, ਸਾਡੀ ਸਿਆਣਪ ਡੁੱਬਣ ਵਾਲੀ ਹੁੰਦੀ, ਗੁਰੂ ਦੀ ਮੱਤ ਤਾਰਨ ਵਾਲੀ।
ਡੂਬੇ ਸਿਆਣੇ।
ਆਓ ਗੁਰੂ ਕਿਰਪਾ ਕਰੇ।